ਜਿਹੜਾ ਉਠਦਾ ਬਾਰਡਰ ਵਾਲਿਆਂ ਬਾਰਡਰ ਵਾਲਿਆਂ ਉਹ ਬਾਰਡਰ ਤੇ ਪਰਲੇ ਪਾਸੇ ਜਾ ਕੇ ਨਲਕਾ ਪੱਟ ਦਿੰਦਾ ਇੱਥੇ ਨਲਕਾ ਲਵਾਇਆ ਨਹੀਂ ਕੋਈ ਸਨੀ ਦਿਉਲ ਸਾਹਿਬ ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ 24 ਘੰਟੇ ਡਿਊਟੀ ਹੈ ਕੋਈ ਪਤਾ ਨਹੀਂ ਕਦੋਂ ਕਿਸੇ ਬਿਮਾਰ ਮਾਂ ਦਾ ਫੋਨ ਆ ਜਾਏ ਕੋਈ ਪਤਾ ਨਹੀਂ ਕਿਸੇ ਕਦੋਂ ਕਿਸੇ ਨੂੰ 1 ਵਜੇ 2 ਵਜੇ ਹਸਪਤਾਲ 'ਚ ਦਾਖਲ ਕਰਾਉਣਾ ਪੈ ਜੇ ਫੋਨ ਕਰਨਾ ਪੈ ਜੇ ਇਹ ਨਲਕਿਆਂ ਪੱਟਣ ਵਾਲੀ ਰਾਜਨੀਤੀ ਨਹੀਂ ਹੈਗੀ 2 ਕਿਲੋ ਦਾ ਹਾਥ ਇੱਕ ਵਾਰੀ ਦਿਖਾਤਾ ਮੂੜ ਕੇ ਤੁਸੀਂ 1 ਕਿਲੋ ਵੀ ਨਹੀਂ ਰਹੇ ਥੋੜਾ ਉਹ ਚਾਕੇ ਭੇਜਤਾ ਕਦੇ ਆਇਆ ਚਲੋ ਇੱਥੇ ਛੱਡੋ ਪਾਰਲੀਮੈਂਟ ਨਹੀਂ ਗਿਆ ਯਾਰ ਕਦੇ ਮੈਂ ਵੀ ਰਿਆਂ 14 ਤੋਂ 22 ਤੱਕ 19 ਚ ਭੇਜਿਆ ਤੁਸੀਂ ਉਹਨੂੰ 3 ਸਾਲ ਚ ਮੈਂ ਨਹੀਂ ਦੇਖਿਆ ਕਦੇ ਉਹ ਆ ਥੋੜਾ ਐਮਪੀ ਜਿਹੜਾ ਉੱਠਦਾ ਬਾਰਡਰ ਵਾਲਿਆਂ ਬਾਰਡਰ ਵਾਲਿਆਂ ਉਹ ਬਾਰਡਰ ਦੇ ਪਰਲੇ ਪਾਸੇ ਜਾ ਕੇ ਨਲਕਾ ਪੱਟ ਦਿੰਦਾ ਇੱਥੇ ਨਲਕਾ ਲਵਾਇਆ ਨਹੀਂ ਕੋਈ ਇਟਸ ਨਾਟ ਅ 9 ਟੂ 5 ਜੌਬ ਮਿਸਟਰ ਸਨੀ ਦਿਓਲ ਸਨੀ ਦਿਓਲ ਸਾਹਿਬ ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ 24 ਘੰਟੇ ਡਿਊਟੀ ਹੈ ਕੋਈ ਪਤਾ ਨਹੀਂ ਕਦੋਂ ਕਿਸੇ ਬਿਮਾਰ ਮਾਂ ਦਾ ਫੋਨ ਆ ਜਾਏ ਕੋਈ ਪਤਾ ਨਹੀਂ ਕਿਸੇ ਕਦੋਂ ਕਿਸੇ ਨੂੰ 1 ਵਜੇ 2 ਵਜੇ ਹਸਪਤਾਲ ਚ ਦਾਖਲ ਕਰਾਉਣਾ ਪੈ ਜੇ ਫੋਨ ਕਰਨਾ ਪੈ ਜੇ ਇਹ ਨਲਕੀਆਂ ਪੱਟਣ ਵਾਲੀ ਰਾਇਤੀ ਨਹੀਂ ਹੈਗੀ ਗੱਲ ਨਹੀਂ ਬਾਤ ਨਹੀਂ ਆ ਕੇ ਬੁੱਟ ਤੁਸੀਂ ਵੀ ਮੈਂ ਹੁਣ ਮੈਂ ਹੁਣ ਕੀ ਕਮਾਇਆ ਮੈਂ ਨਹੀਂ ਬੋਲਦਾ ਯਾਰ ਹੁੰਦਾ ਨਹੀਂ ਵੀ ਮੈਂ ਤੁਹਾਡਾ ਰੋਸਿਆ ਹੋਇਆ ਉਹ ਗੱਲ ਹੈ ਯਾਰ ਕੋਈ ਦੇਖਤਾ ਲਿਆ ਕਰੋ ਵੀ ਆਊਗਾ ਕਿ ਨਹੀਂ ਆਊਗਾ ਥੋੜਾ ਉਹ ਚੱਕ ਕੇ ਭੇਜ ਤਾਂ ਕਦੇ ਆਇਆ ਚਲੋ ਇੱਥੇ ਛੱਡੋ ਪਾਰਲੀਮੈਂਟ ਚ ਨਹੀਂ ਗਿਆ ਯਾਰ ਕਦੇ ਮੈਂ ਵੀ ਰਿਆਂ 14 ਤੋਂ 22 ਤੱਕ 19 ਚ ਭੇਜਿਆ ਤੁਸੀਂ ਉਹਨੂੰ 3 ਸਾਲ ਚ ਮੈਂ ਨਹੀਂ ਦੇਖਿਆ ਕਦੇ ਉਹ ਫੇ ਕਿੱਥੋਂ ਤੁਸੀਂ ਕਿੱਥੋਂ ਆਪਦੀਆਂ ਹੱਲ ਕਰਾ ਲਓਗੇ ਮੁਸ਼ਕਲਾਂ ਤੁਸੀਂ ਐਮਪੀ ਨੂੰ ਦੱਸੋ ਐਮਪੀ ਜਿਹੜਾ ਹੁੰਦਾ ਹੈ ਲੋਕਾਂ ਚ ਤੇ ਸਰਕਾਰ ਚ ਬ੍ਰਿਜ ਹੁੰਦਾ ਹੈ ਐਮਪੀ ਮਹਾਂਸੰਗਰੂਰ ਦੇ ਵਪਾਰੀਆਂ ਨੇ ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਆਂ ਕਦੇ ਕਿਸੇ ਮਿਨਿਸਟਰ ਕੋਲੇ ਕਦੇ ਕਿਸੇ ਮਿਨਿਸਟਰ ਕੋਲੇ ਕਹਿੰਦਾ ਐਮਪੀ ਦਾ ਐਮਪੀ ਦਾ ਹੱਕ ਬਣਦਾ ਤੁਸੀਂ ਇੱਥੇ 2.5 ਕਿਲੋ ਦਾ ਹੱਥ ਇੱਕ ਵਾਰੀ ਦਿਖਾਤਾ ਮੂੜ ਕੇ ਤੁਸੀਂ 1 ਕਿਲੋ ਵੀ ਨਹੀਂ ਰਹੇ ਹੱਦ ਹੈ ਸ਼ੂਟਿੰਗ ਕਰਨਾ ਮੱਥਾ ਟੇਕਣਾ ਇੱਥੇ ਆ ਜਾਂਦਾ ਦਰਬਾਰ ਸਾਹਿਬ ਇੱਥੋਂ 40 ਕਿਲੋਮੀਟਰ ਦੂਰ ਹੈ ਯਾਰ ਕਮਾਲ ਹੈ ਆਪਦੇ ਹਲਕੇ 'ਚ ਆ ਜਾ ਯਾਰ ਲੋਕ ਵੋਟਾਂ ਰੱਬ ਮੰਨ ਕੇ ਪਾਉਂਦੇ ਆ ਰੱਬ ਮੰਨ ਕੇ ਕੇ ਇਸ ਬੰਦੇ ਦੇ ਹੱਥ ਸਾਡੀ ਕਿਸਮਤ ਹੈ ਹੁਣ ਵੋਟ ਨੂੰ ਕੋਈ ਐ ਨਾ ਸਮਝ ਲਿਓ ਕਿ ਵੋਟ ਇੱਕੋ ਹੀ ਇੱਕ VOTING DAY ਐ ਉਹਦੇ ਸੁੱਚ ਦੱਪਣੀਆਂ ਨਾ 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 ਤੁਹਾਡੇ VOTER CARDਾਂ ਤੇ ਭਗਤ ਸਿੰਘ ਦੇ ਸ਼ਹੀਦ ਭਗਤ ਸਿੰਘ ਰਾਜਗੁਰੂ ਸਿਦੇ ਕਰਤਾਰ ਸਿੰਘ ਸਰਾਬੇ ਲਾਲ ਲਾਲਾ ਲਾਜ ਪਤਰਾਏ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ ਤੁਹਾਡਾ VOTER CARD ਉਹਨਾਂ ਨੇ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ ਚੱਕ ਕਿਸੇ ਨੂੰ ਵੀ ਪਾ ਦਿੰਨੇ ਆ ਯਾਰ ਆਪਾਂ ਉਹ ਵੀ ਉਹ ਪਾਰਟੀਆਂ ਕੀ ਸਮਝਦੇ ਨੇ ਗੁਰਦਾਸਪੁਰ ਵਾਲੇ ਐ ਫੇਮਸ ਬੰਦੇ ਕੋ ਡਾਲ ਦਿੰਦੇ ਆ ਉਹਨਾਂ ਕੇ ਹੋਰ ਨੂੰ ਲਿਆਉਣਗੇ ਇੱਥੇ ਉਹਨਾਂ ਨੂੰ ਪਾ ਦੇ ਫੇ ਭਾਲਦੇ ਰਹੇ ਉਹ ਵੀ ਕਿੱਥੇ ਐ